ਹੱਡੀਆਂ 6 ਇੰਚੀ ਦੀਆਂ ਪਾਈਆਂ ਹੋਈਆਂ ਅੱਗੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਅੱਜ ਦੋ ਕਨੈਕਸ਼ਨ ਫੜੇ ਆ ਸੂਰੇ ਵਾਲੇ ਦੇ ਰਾਹ ਤੇ, ਜੋ 1.25 ਇੰਚੀ ਦੇ ਲਾ ਰੱਖੇ, ਉਹ ਵੀ ਨਜਾਇਜ਼ ਬਿਨ ਸਿਕਿਉਰਿਟੀ। ਸੋ ਅੱਜ ਅਸੀਂ ਇਹਨਾਂ ਨੂੰ ਬੰਦ ਕਰਨ ਲੱਗੇ ਆ। ਬਾਕੀ ਪਿੰਡ ਦੇ ਵਿੱਚ ਵੀ ਜੇ ਕਿਸੇ ਦੇ ਦੋ ਕਨੈਕਸ਼ਨ ਆ, ਉਹਨਾਂ ਨੂੰ ਜਾਂ ਤਾਂ ਵੀਰ ਸਿਕਿਉਰਿਟੀ ਭਰ ਕੇ ਉਹਨਾਂ ਨੂੰ ਨਾਂ 'ਤੇ ਕਰਾਓ ਤੇ ਨਹੀਂ ਇੱਕ ਦੇ ਨਾਲ ਦੋ ਨਾ ਚਲਾਈ ਜਾਓ। ਸੋ ਜੇ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਹਨਾਂ ਨੂੰ ਵੀ ਬੰਦ ਕਰਾਂਗੇ, ਤਾਂ ਜੋ ਸਾਰਿਆਂ ਦੇ ਘਰਾਂ ਤੱਕ ਪਾਣੀ ਪਹੁੰਚ ਸਕੇ। ਕਿਉਂ ਮਗਰ ਦੋ ਦੋ ਚੱਲੀ ਜਾਂਦੇ ਆ, ਅੱਗੇ ਪਾਣੀ ਨਹੀਂ ਪਹੁੰਚਦੇ। ਬਾਕੀ ਜੇ ਕਿਸੇ ਨੇ ਕੋਈ ਕਨੈਕਸ਼ਨ ਰੱਖਣਾ ਜਾਂ ਹੈਗਾ, ਉਹ ਸਾਨੂੰ ਜ਼ਰੂਰ ਦੱਸਣ ਜਾਂ ਉਹਨੂੰ ਬੰਦ ਕਰਵਾਉਣ ਜਾਂ ਉਹਦੀ ਕੋਈ ਕਾਪੀ ਬਣਵਾਉਣ। ਸੋ ਅੱਜ ਅਸੀਂ ਇਹ ਸੂਰੇ ਵਾਲੇ ਦੇ ਰਾਹ 'ਤੇ ਇਹ ਕਨੈਕਸ਼ਨ ਬੰਦ ਕਰ ਰਹੇ ਹਾਂ, ਜੋ ਕਿ ਵਾਹਣਾਂ ਨੂੰ ਪਾਣੀ ਲਾ ਰਹੇ ਸੀਗੇ ਇੱਥੇ। ਬਾਕੀ ਆ ਬਾਈ ਬੈਠਾ, ਇਹ ਵੀ ਤੁਹਾਨੂੰ ਦੱਸ ਦਿੰਦਾ। ਦੱਸਿਓ ਜੀ, ਕਿਹੜੇ ਕਿਹੜੇ ਕਨੈਕਸ਼ਨ ਸੀ ਇਹ?
ਇਹ ਕਨੈਕਸ਼ਨ ਸੀਗੇ, ਇੱਕ ਤਾਂ ਬਿੰਦਰ ਮਿਸਤਰੀ ਕਾ ਸੀਗਾ ਲੱਗਿਆ ਇੱਥੋਂ ਚਾਲੂ, ਇੱਕ ਇਹ ਬੌਰੀਆਂ ਸਿੱਖਾਂ ਨੇ ਲਾਇਆ ਸੀਗਾ, ਇਹ ਵੀ ਨਜਾਇਜ਼ ਸੀਗਾ।
ਇਹ ਉਹਨਾਂ ਨੇ ਤਾਂ ਜਗ੍ਹਾ ਹੀ ਲਈ, ਉਹਨਾਂ ਨੂੰ ਤਾਂ ਪਤਾ ਵੀ ਨਹੀਂ।
ਉਹਨਾਂ ਬਿੰਦਰ ਕਹਿੰਦਾ ਪਤਾ ਨਹੀਂ ਇਹ ਚੀਜ਼ ਦਾ, ਉਹਨਾਂ ਨੇ ਜਗ੍ਹਾ ਵਿੱਚ ਹੀ ਲਈ ਸੀ, ਪਰ ਲਾਏ ਬੌਰੀਆਂ ਸਿੱਖਾਂ ਨੇ ਸੀ।
ਹਾਂ, ਇਹ ਉਹਨਾਂ ਦੀ ਆ ਕਨੈਕਸ਼ਨ, ਇਹੀ ਪਾਣੀ ਵਰਤਦੇ ਜ਼ਿਆਦਾ।
ਇਹ ਪਾਣੀ ਜ਼ਿਆਦਾ ਵਰਤਦੇ ਆ। ਤੇ ਦੋ ਟੂਟੀਆਂ ਹੋਰ ਆ, ਉਹ ਅਸੀਂ ਚੈੱਕ ਜ਼ਰੂਰ ਕਰਾਵਾਂਗੇ, ਭਾਵੇਂ ਉਹ ਅੱਧੀ ਇੰਚੀ ਛੱਡਾਂਗੇ।
ਹਾਂ, ਅੱਧੀ ਇੰਚੀ ਲਾ ਲਿਓ, ਲਾ ਲਓ, ਉਹਦਾ ਕੋਈ ਆਪਾਂ ਨੂੰ ਇਤਰਾਜ਼ ਨਹੀਂ।
ਬੰਦਾ ਜਿਹਦਾ ਕਨੈਕਸ਼ਨ ਆ, ਅਸੀਂ ਅੱਧੀ ਇੰਚੀ ਨੂੰ ਜਵਾਬ ਨਹੀਂ ਦਿੰਦੇਗੇ।
ਬਾਕੀ ਆ ਕਾਹ ਹੀ, ਇਹ ਵੀ ਵੱਡੇ ਤਿੰਨ ਚਾਰ ਟੂਟੀਆਂ ਇੱਕੇ ਥਾਂ ਤੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਪਿੰਡ ਵਿੱਚ ਵੀ ਸਾਰੇ ਭਰਾ ਸਾਥ ਦੇਣ ਵੀ ਜਿਨ੍ਹਾਂ ਦੇ ਦੋ ਆ, ਉਹਨਾਂ ਨੂੰ ਜਾਂ ਤਾਂ ਉਹ ਦੂਜੀ ਕਾਪੀ ਤੇ ਕਰਵਾਉਣ, ਉਹਦੀ ਸਿਕਿਉਰਿਟੀ ਭਰ ਕੇ ਨਾਂ ਤੇ ਕਰਵਾਉਣ, ਨਹੀਂ ਬਾਈ ਜੀ ਉਹਨੂੰ ਇੱਕ ਨੂੰ ਬੰਦ ਕਰਵਾਉਣ, ਤਾਂ ਜੋ ਸਾਰਿਆਂ ਦੇ ਘਰਾਂ ਤੱਕ ਪਾਣੀ ਪਹੁੰਚ ਸਕੇ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਸਾਥ ਦਿਓਗੇ ਤੇ ਇਸ ਗੱਲ ਨੂੰ ਧਿਆਨ 'ਚ ਰੱਖੋਗੇ। ਧੰਨਵਾਦ ਜੀ।
ਧੰਨਵਾਦ ਕਰਦੇ ਹਾਂ ਵੀ ਇਹ ਧੰਨਵਾਦ ਇਹਦਾ, ਅਸੀਂ ਆ ਕੇ ਪੱਟ ਕੇ ਗਿਆ, ਵਧੀਆ ਬੰਦ ਕਰਕੇ ਗਿਆ, ਅਸੀਂ ਇਹਦਾ ਵੀ ਧੰਨਵਾਦ ਕਰਦੇ ਹਾਂ।
ਵਾਹਵਾ ਪਹਿਲਾਂ ਟਾਈਮ ਹੀ ਹੋ ਗਿਆ ਇਹ ਲਾਈ ਬੈਠਿਆਂ ਨੂੰ।
ਇਹ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ। ਹਾਂਜੀ। ਪੱਠੇ ਪਾਲੀ ਜਾਂਦਿਆਂ ਨੂੰ।
ਧੰਨਵਾਦ ਜੀ।